ਭਰਾਵੋ, ਨਾਲੇ ਇੱਧਰ ਪਸ਼ੂਆਂ ਵਾਸਤੇ ਜਿਹੜਾ ਮਰਜ਼ੀ ਛਿੱਕਲੀਆਂ ਵਗੈਰਾ, ਮੂਹਰੀਆਂ, ਜਿੱਦਾਂ ਪਾਣੀ ਨੂੰ ਵਾਸਤੇ ਪੰਪ ਵੀ, ਚਿਚੜਾਂ ਚੁਚੜਾਂ ਸਪਰੇਅ ਕਰਨੀ ਆ, ਸਾਰਾ ਕੁਛ ਹੀ ਮਿਲਦਾ ਜੀ ਇੱਥੇ ਮੇਲੇ ਤੇ। ਮੂਹਰੀਆਂ ਮਾਰੀਆਂ, ਪਸ਼ੂਆਂ ਦਾ ਪੂਰਾ ਸਮਾਨ ਐ ਮਿਲਦਾ।
ਸਾਲ ਭਰ ਜੇ ਸਾਡੀ ਪਰਚੀ ਕਿਸੇ ਵੀ ਮੰਡੀ, ਕਿਸੇ ਵੀ ਪਸ਼ੂ ਮੇਲੇ ਤੇ ਦਿਖਾ
ਕੋਈ ਫੀਡ ਲੈਣੀ ਆ, ਉਹ ਵੀ ਮਿਲਦੀ ਹੈ ਜੀ, ਫੀਡ ਵੀ ਲੈ ਸਕਦਾ ਬੰਦਾ ਇੱਥੋਂ। ਚੁੰਗੜੀਆਂ ਮਿਲਦੀਆਂ ਨੇ ਇਹਨਾਂ ਨੂੰ, ਚੁੰਗੜੀਆਂ ਜਿਵੇਂ ਬੱਚੇ ਜੇ ਆਪਾਂ ਬੋਤਲਾਂ ਨਾਲ ਦੁੱਧ ਪਿਲਾਉਣ ਲੱਗ ਜਾਂਦੇ ਆ, ਉਹ ਹੱਥੂ ਆ ਜਾਂਦਾ ਉਹਨਾਂ ਨੂੰ, ਇੱਦਾਂ ਇਹਦੇ ਨਾਲ ਨਹੀਂ ਆਉਂਦਾ, ਠੀਕ ਰਹਿੰਦੀਆਂ। ਜਿਵੇਂ ਆਦੇ ਰੱਸਾ, ਰੱਛੀਆਂ ਅਤੇ ਸੰਗਲੀਆਂ, ਫੌੜੇ ਫਾੜੇ ਜਿਹੜੇ ਗੋਹੇ ਗਾਹੇ ਮੋੜਨ ਵਾਸਤੇ, ਸਾਰਾ ਕੁਛ ਮੇਲੇ ਤੋਂ ਆਪਾਂ ਲੈ ਸਕਦੇ ਹਾਂ ਜੀ। ਬਾਕੀ ਤੁਹਾਨੂੰ ਤੁਰ ਫਿਰ ਕੇ ਦੇ ਮੇਲਾ ਦਿਖਾਈ ਜਾਂਦੇ ਹਾਂ। ਇਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਆਪਾਂ ਪਸ਼ੂਆਂ ਵਾਲੇ ਮੇਲੇ ਸਾਈਡ ਆ ਗਏ ਸੀਗੇ, ਜੋ ਤੇਰਾਂ ਚੌਦਾਂ ਸਤੰਬਰ ਨੂੰ ਲੱਗਿਆ ਸੀ, Guru Angad Dev ਤੇ ਵੈਟਰਨਰੀ ਐਨੀਮਲਸ ਸਾਇੰਸ ਯੂਨੀਵਰਸਿਟੀ ਲੁਧਿਆਣਾ। ਤੇ ਤੁਹਾਨੂੰ ਅੱਗੇ ਜਾ ਕੇ ਮੇਲਾ ਦਿਖਾਉਣੇ ਆਗੇ, ਅੰਦਰ ਬਣੇ ਰਹੋ ਵੀਡੀਓ ਦੇ ਨਾਲ। ਤੇ ਅੱਗੇ ਮੇਲੇ ਵਿੱਚ ਕਿਹੜੀਆਂ ਕਿਹੜੀਆਂ ਫੀਡਾਂ ਆਏ ਆ, ਕੀ ਪ੍ਰੋਟੋਕੋਲ ਇਹਨਾਂ ਦਾ, ਸਾਰਾ ਕੁਝ ਦਿਖਾਉਣੇ ਆਗੇ।
ਦੇਖ ਲਓ ਕਿੰਨੇ ਕੁ ਦਾ ਹੈਗਾ, ਕਰ ਲਾਂਗੇ, ਕੋਈ ਗੱਲ ਨਹੀਂ।
ਬਣੇ ਵੀਡੀਓ ਦੇ ਨਾਲ ਜੀ, ਤੇ ਤੁਹਾਨੂੰ ਸਾਰੀਆਂ ਸਟਾਲਾਂ ਦਿਖਾਉਣੇ ਆ। ਐਲ ਡੀ ਐਫ ਵਾਲੇ ਆ ਗਏ, ਪਸ਼ੂਆਂ ਦੀ ਸਿਹਤ ਬਾਰੇ। ਸਾਰੀ ਇੱਥੇ ਦਵਾਈਆਂ ਵਾਸਤੇ, ਫੀਡਾਂ ਬਾਰੇ, ਉਹਦੀ ਸਾਰੀ ਖੁਰਾਕ ਬਾਰੇ, ਪਸ਼ੂਆਂ ਦੀ ਬਾਰੇ ਸਾਰੀ ਇਨਫੋਰਮੇਸ਼ਨ ਦਿੱਤੀ ਜਾਂਦੀ ਹੈ ਇੱਥੇ। ਸਿਰਫ ਇੱਧਰ ਪਸ਼ੂਆਂ ਬਾਰੇ ਹੀ ਹੁੰਦਾ। ਹਾਂ, ਮੁਸਕਾਨ ਕੈਂਟਲ ਫੀਡ ਵਾਲੇ ਆ ਗਏ। ਸੋ ਸਾਰੀ ਲਗਾਤਾਰ ਵੀਡੀਓ ਦੇ ਵਿੱਚ ਪਸ਼ੂਆਂ ਦੀ ਪੂਰੀ ਜਾਣਕਾਰੀ, ਕਿੱਦਾਂ ਇਹਨਾਂ ਦੀ ਖਾ ਖਾਦ ਖੁਰਾਕ ਚਾਹੀਦੀ ਹੈ, ਬਾਕੀ ਤੁਹਾਨੂੰ ਸਾਰੇ ਘੁੰਮ ਫਿਰ ਕੇ ਦਿਖਾਉਣੇ ਇਹਨਾਂ ਨੂੰ। ਬਣੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਮੇਲਾ ਸਾਰਾ ਘੁੰਮ ਫਿਰ ਕੇ ਪਸ਼ੂਆਂ ਦਾ, ਇੱਧਰ ਚੇਚੜਾਂ ਬਾਰੇ ਸਾਰੀ ਦਵਾਈ ਨਾਲ ਸਫਾਇਆ ਕਿੱਦਾਂ ਕਰਿਆ ਜਾਂਦਾ।
ਤੇ calcium C R S company ਦਾ ਕੈਲਸ਼ੀਅਮ ਆ ਗਿਆ। ਮਾਈਕਰੋ ਲੈਬਸ ਵੱਲੋਂ ਇਹਨਾਂ ਦੀ ਦਵਾਈਆਂ ਇੱਧਰ। ਤੇ ਮੇਲਾ ਹੌਲੀ ਹੌਲੀ ਭਰ ਰਿਹਾ ਜੀ। ਤੁਹਾਨੂੰ ਪੂਰਾ ਮੇਲਾ ਘੁੰਮ ਫਿਰ ਕੇ ਦਿਖਾ ਰਵਾਂਗੇ। ਪਸ਼ੂਆਂ ਵਾਸਤੇ ਸਪੈਸ਼ਲ ਮੇਲਾ ਲੱਗਦਾ ਇੱਧਰ ਸਿਰਫ।
ਮੇਲੇ 'ਚ ਤਾਂ ਹੈਗਾ, ਹੈ ਕਿੱਥੇ ਹੈਗਾ?
ਉਧਰ ਕਾਰਗਿਲ ਵਾਲੇ ਆ ਗਏ ਜੀ, ਕਾਰਗਿਲ ਦੀ ਫੀਡ ਬਾਰੇ ਪੂਰੀ ਜਾਣਕਾਰੀ ਦਿੰਦੇ ਆ। ਪਸ਼ੂ ਦੀ ਚੁਆਈ ਕਰਨ ਵਾਲੀਆਂ ਮਸ਼ੀਨਾਂ ਜੀ, ਪ੍ਰੈਸ਼ਰ ਨਾਲ, ਮਤਲਬ ਜਿਵੇਂ ਇਕੱਲੀ ਇਕੱਲੀ ਮੱਝ ਦੀ ਚੁਆਈ ਕਰਨੀ ਆ ਜਾਂ ਦੋ ਤਿੰਨ ਮੱਝਾਂ ਦੇ ਇਕੱਠਾਂ ਦੀ ਚੁਆਈ ਕਰਨੀ ਆ, ਸਾਰੀਆਂ ਮਸ਼ੀਨਾਂ ਅਲੱਗ-ਅਲੱਗ ਕੰਪਨੀ ਦੀਆਂ। ਆ ਬੈਨਸਨ ਕੰਪਨੀ ਦੇ ਆ ਗਏ ਜੀ। ਇੱਧਰ ਹਰੇ ਚਾਰੇ ਦੀ ਬਾਰੇ ਆ ਗਏ, ਜਵਾਰ ਦੇਖੋ, ਜਵਾਰ ਦੀ ਮੈਂਗਾ ਸਵੀਟ ਜਿਹਨੇ ਬੰਦੇ ਨੇ ਬੀਜ ਤਿਆਰ ਕਰਿਆ। ਇਹਦੀ ਤਿੰਨ ਜੁਲਾਈ ਨੂੰ ਬਿਜਾਈ ਕੀਤੀ ਹੋਈ ਸੀ। ਇੰਨਾ ਕੱਦ ਆ ਇਹਦਾ, ਲੰਬਾਈ ਬਹੁਤ ਹੈ ਜਵਾਰ ਦੀ। ਇਹ ਗੋਲਡ ਏਲੀਟ ਬੀਜ ਦਾ ਨਾਮ ਹੈ ਇਹਦਾ। ਦੇਖੋ ਤੁਸੀਂ, ਦੂਰ ਹੋ ਕੇ ਵਿਖਾਉਣਾ ਮੈਂ ਲੰਬਾਈ ਕਿੰਨੀ ਆ ਜਵਾਰ ਦੀ। ਗੋਲਡ ਇਲੀਟ। ਇੱਕ ਦੋਧਰ ਆ ਗਈ ਤੇ ਆ ਸਾਰਿਆਂ ਨਾਲੋਂ ਵੱਧ ਜਿਹਦੀ ਲੰਬਾਈ ਆ ਅਡਵਾਟਾ, ਅਡਵਾਟਾ ਦਾ ਹਰਾ ਚਾਰਾ ਆ ਗਿਆ। ਇਹ ਕੰਪਨੀ ਆ ਗਈ ਇਹਨਾਂ ਦੀ, ਬਹੁਤ ਲੰਬਾਈ ਹੈ ਇਹਦੀ। ਬਾਕੀ ਮੈਂ ਥੋੜ੍ਹਾ ਜਿਹਾ ਤੁਹਾਨੂੰ ਨਾ ਲਵੇ ਜਾ ਕੇ ਦਿਖਾਉਣਾ। ਆਹ ਤਾਰਾ ਫੀਡ ਵਾਲੇ ਆ ਗਏ।
ਦੋ ਹਜ਼ਾਰ ਵੀਹ, ਆਹ ਦੋ ਹਜ਼ਾਰ ਬਫੈਲੋ ਵਾਸਤੇ, ਪੰਤਾਲੀ ਸੌ, ਅੱਠ ਹਜ਼ਾਰ, ਦਸ ਹਜ਼ਾਰ, ਗਿਆਰਾਂ ਹਜ਼ਾਰ, ਸਟਾਰਟਅਪ ਮਿਲਕ, ਕਲੋਜ਼ ਅਪ, ਇਹ ਸਾਰੀਆਂ ਹੀ ਕੰਪਨੀਆਂ, ਮਤਲਬ ਇੱਕ ਕੰਪਨੀ ਦੇ ਸਾਰੀਆਂ ਤਰ੍ਹਾਂ ਦੀਆਂ ਫੀਡਸ ਤਿਆਰ ਕਰੀਆਂ ਹੋਈਆਂ ਨੇ ਇਹਨਾਂ ਦੀਆਂ।
ਆ ਲੈ ਲਓ।
ਝੋਲਿਆਂ ਨੂੰ ਤਾਂ ਭੱਜ ਭੱਜ ਪਈ ਜਾਂਦੇ ਨੇ ਮੇਲਿਆਂ ਦੇ, ਝੋਲਿਆਂ ਨੂੰ ਭੱਜ ਭੱਜ ਬਹੁਤ ਪੈਂਦੇ ਨੇ, ਚਾਹੇ ਨਾ ਘਰੇ ਜਾ ਕੇ ਸੱਟੀ ਦੇ ਨਾ। ਇੱਧਰ ਵੇਰਕਾ ਆ ਗਈ ਜੀ, ਡੈਰੀ ਫਾਰਮਿੰਗ ਕਿੱਦਾਂ ਸਿਖਲਾਈ ਦਿੱਤੀ ਜਾਂਦੀ ਹੈਗੀ ਸਾਰੀ ਡੈਰੀ ਫਾਰਮਿੰਗ ਜਿਸ ਨੇ ਕਰਨੀ ਆ। ਇਹ ਵੇਰਕਾ ਦੀ ਫੀਡ ਵੀ ਆ ਜੀ ਤਿਆਰ ਕਰੀ ਹੋਈ, ਹਰੇਕ ਕੁਆਲਿਟੀ ਦੀ ਤਿਆਰ ਕਰੀ ਹੋਈ ਹੈ। ਆ ਜਦੇ ਹਲੀਆਂ ਤਿਆਰ ਕਰੀਆਂ ਹੋਈਆਂ ਨੇ, ਹਰਾ ਚਾਰਾ ਬੀਜਣਾ, ਹਰੇਕ ਪ੍ਰਕਾਰ ਦਾ ਇਹਨਾਂ ਨੇ ਵੀ ਯੰਤਰ ਤਿਆਰ ਕਰਿਆ ਹੋਇਆ, ਛੋਟੇ ਤੋਂ ਛੋਟਾ। ਅਸੀਸ ਅਸੀਸ ਡੈਰੀ ਵਾਲੇ ਆ ਗਏ ਜੀ, ਅਸੀਸ ਫੈੜੀ ਫੀਡ ਵਾਲੇ, ਅੱਗੇ ਵੀ ਜਾ ਕੇ ਨੇਰੇ ਫੀਡ ਦੀ ਬਾਰੇ ਦਿਖਾਉਣੇ ਆ। ਇਹ ਜਿਹੜਾ ਇੱਧਰ ਪੂਰਾ ਮੇਲਾ ਨਾ, ਇਹ ਪੂਰਾ ਪਸ਼ੂਆਂ ਦੀ ਡਾਈਟਿੰਗ ਤੇ ਜਾਂ ਹਰੇ ਚਾਰੇ ਦੇ ਪੂਰੀ ਮੈਨੇਜਮੈਂਟ ਕਿਵੇਂ ਕਰਨੀ ਉਹਨਾਂ ਦੀ ਸਿਸਟਮ ਪੂਰਾ ਪੂਰੀ ਜਾਣਕਾਰੀ ਦਿੱਤੀ ਜਾਂਦੀ ਇਹਦੇ ਲਈ। ਬਸ ਇਹ ਇੱਕ ਸਾਈਡ 'ਤੇ ਬਣਾਇਆ ਜਾਂਦਾ, ਕੀਤਾ ਜਾਂਦਾ ਇਹ ਮੇਲਾ। ਇਹ ਸਿਰਫ ਇੱਧਰ ਪਸ਼ੂਆਂ ਬਾਰੇ ਹੀ ਨੌਲੇਜ ਦਿੱਤੀ ਜਾਂਦੀ ਇੱਧਰਲੇ ਪਾਸੇ,
ਅੱਗੇ ਬੁੱਕਸ ਬਸ ਲੈ ਗਏ।
ਇਹਦੇ ਨਾਲ ਹੀ ਪੋਲਟਰੀ ਫਾਰਮਿੰਗ ਦੀ ਬਾਰੇ ਵੀ ਜਾਣਕਾਰੀ ਦਿੱਤੀ ਜਾਂਦੀ ਸਾਰੀ। ਅਲੱਗ-ਅਲੱਗ ਸਟਾਲਾਂ ਲਾਈਆਂ ਹੋਈਆਂ ਨੇ ਸਾਰੀਆਂ। ਬਾਕੀ ਉੱਧਰ ਪਸ਼ੂ ਵੀ ਖੜੇ ਨੇ, ਤੁਹਾਨੂੰ ਪਸ਼ੂਆਂ ਬਾਰੇ ਵੀ ਦਿਖਾਉਣੇ ਆਗੇ।
ਇਹ ਪਸ਼ੂ ਦੇ ਅੰਦਰਲਾ ਮਤਲਬ ਭਾਗ ਹੁੰਦਾ ਜਿਹੜਾ ਕਿੱਦਾਂ ਕਿੱਦਾਂ ਕੰਮ ਕਰਦਾ। ਪਸ਼ੂ ਦੇ ਅੰਦਰ ਖਾਣ ਪੀਣ ਦੀ ਕਿਹੜੀ ਮੈਨੇਜਮੈਂਟ ਮਤਲਬ ਹੁੰਦੀ ਆ, ਉਹਦੇ ਅੰਦਰ ਦੀ ਪਾਚਨ ਸ਼ਕਤੀ ਕਿੱਦਾਂ ਪਚਾਉਂਦਾ ਹੈਗਾ। ਆ ਪੇਟ ਦਿਖਾਇਆ ਗਿਆ ਅੰਦਰਲਾ ਬਾਹਰਲਾ ਪੇਟ ਕਿਵੇਂ ਆ ਮੱਝ ਦੇ ਦਿਲ ਦੇ ਵਿੱਚ।
ਆ ਆ ਗਿਆ ਲੋਹਾ ਜੀ, ਲੋਹਾ ਖਾ ਜਾਂਦਾ ਪਸ਼ੂ। ਅੱਛਾ, ਚੁੰਬਕ ਰੱਖਿਆ ਵਾ, ਇਹ ਚੁੰਬਕ ਆਪਦੇ ਨੂੰ ਖਿੱਚ ਲੈਂਦਾ ਲੋਹੇ ਨੂੰ। ਵੀ ਇੱਥੇ ਚੁੰਬਕ ਤਾਂ ਪਸ਼ੂ ਦੇ ਧਰਿਆ ਜਾਂਦਾ ਵੀ ਉਹ ਤਿੱਖੀ ਚੀਜ਼ ਖਾ ਜੇ ਖਿੱਚ ਲੈ। ਤਿੱਖੀ ਚੀਜ਼ ਉਹ ਕੁਛ ਨਹੀਂ ਕਰਦੀ, ਜਦੋਂ ਇਹ ਐ ਵੱਜਦੀ ਆ ਤਿੱਖੀ ਉਦੋਂ ਇਨਫੈਕਸ਼ਨ ਹੁੰਦੀ ਆ, ਉਦੋਂ ਨੁਕਸਾਨ ਉਹ ਪਈ ਰਵੇ ਕੁਛ ਨਹੀਂ। ਚੁੰਬਕ ਇਹ ਧਰਦੇ ਆ ਕਿ ਚੁੰਬਕ ਧਰ ਦਿੰਦੇ ਅੰਦਰ ਧਰ ਦਿੰਦੇ ਆ, ਆਪਾਂ ਧਰ ਸਕਦੇ ਆ। ਪਸ਼ੂ ਲਿਆ ਗਿਆ ਕੋਈ ਵੀ ਚੀਜ਼।
ਇਹ ਚੁੰਬਕ ਪਸ਼ੂ ਦੇ ਅੰਦਰ ਜਿਹੜੀ ਪਸ਼ੂ ਚੁੰਬਕ ਪਾਈ ਜਾਂਦੀ ਆ, ਉਹਦੇ ਬਾਰੇ ਦੱਸਿਆ ਸੀ ਬਾਈ ਨੇ ਵੀ ਇਹ ਚੁੰਬਕ ਜਿਹੜੀ ਅੰਦਰ ਪਾਈ ਜਾਂਦੀ ਆ ਪਸ਼ੂ ਦੇ, ਵੀ ਇਹ ਲੋਹੇ ਨੂੰ ਆਪਣੇ ਵੱਲ ਖਿੱਚ ਲੈਂਦੀ ਤੇ ਪਸ਼ੂ ਦਾ ਨੁਕਸਾਨ ਨਹੀਂ ਕਰਦੀ। ਉਹ ਅੰਦਰਲਾ ਭਾਗ ਸੀਗਾ ਪਸ਼ੂ ਦਾ ਹੁੰਦਾ ਜਿਹੜਾ ਅੰਦਰਲਾ। ਇਹ ਪਾਲਤੂ ਜਾਨਵਰਾਂ ਲਈ ਸੁਵਿਧਾਵਾਂ ਮਤਲਬ ਆ ਗਏ ਪਸ਼ੂਆਂ ਬਾਰੇ ਆ ਗਏ ਸਾਰੀ। ਪਸ਼ੂਆਂ ਦੀ ਹਰ ਤਰ੍ਹਾਂ ਦੀ ਬਾਰੇ ਜਾਣਕਾਰੀ ਦਿੱਤੀ ਆ, ਬਿਮਾਰੀਆਂ ਬਾਰੇ। ਤੇ ਇੱਧਰ ਆ ਗਿਆ ਪੋਲਟਰੀ ਮੁਰਗੀਆਂ ਬਾਰੇ, ਕਾਓ ਬੈੜੀਆਂ ਬਾਰੇ ਪੂਰੀ ਜਾਣਕਾਰੀ ਦਿੱਤੀ ਜਾਂਦੀ ਹੈ ਇਹਨਾਂ ਨੂੰ। ਬਾਕੀ ਤੁਹਾਨੂੰ ਘੁੰਮ ਫਿਰ ਕੇ ਮੇਲਾ ਦਿਖਾ ਰਹੇ ਹਾਂ, ਬਣੇ ਰਹੋ ਵੀਡੀਓ ਦੇ ਨਾਲ ਨਾਲ। ਆ ਫਿਸ਼ ਬਾਰੇ ਆ ਗਈ, ਮੱਛੀਆਂ ਬਾਰੇ ਜੀ ਇਹ ਵੀ ਜਾਣਕਾਰੀ ਦਿੱਤੀ ਜਾਂਦੀ ਹੈ, ਕਿੱਦਾਂ ਆਪਾਂ ਨੂੰ ਇਹ ਲਾਹੇਵੰਦ ਧੰਦਾ ਬਣ ਸਕਦਾ ਆਪਣਾ। ਆ ਫਿਸ਼ ਦੇ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ ਪੂਰੀ, ਮੱਛੀਆਂ ਬਾਰੇ, ਇਹਨਾਂ ਦਾ ਪਾਲਣ ਪੋਸ਼ਣ ਕਿੱਦਾਂ ਕਰਿਆ ਜਾਂਦਾ।
ਉਹ ਲਿਆਂਦਾ ਫਿਰ।
ਭਰਾ ਤੁਹਾਨੂੰ ਨਾ ਪੂਰੀਆਂ ਵਧੀਆ ਬਰੀਡ ਦਿਖਾਉਣੇ ਆਗੇ ਨਸਲਾਂ ਇਹਨਾਂ ਦੀਆਂ, ਜਿਹੜੀ ਯੂਨੀਵਰਸਿਟੀ ਵੱਲੋਂ ਬਰੀਡ ਤਿਆਰ ਕਰੇ ਹੋਏ ਨੇ ਵਧੀਆ ਮੋਹਰਾ ਨਸਲ ਦੇ, ਨੀਲੀ ਰਾਵੀ। ਕਰਾਉਣਾ ਤੁਹਾਨੂੰ ਦਰਸ਼ਨ ਇਹਨਾਂ ਦੇ। ਆਹ ਦੇਖੋ ਜੀ, ਮੋਹਰਾ ਨਸਲ ਦਾ ਝੋਟਾ ਸਾਹਮਣੇ ਜਿਹੜਾ ਤੁਸੀਂ ਦੇਖ ਰਹੇ ਹੋਗੇ। ਆਹ ਵੀ ਮੋਹਰਾ ਨਸਲ ਦੀ ਮੱਝ ਆ ਗਈ ਜੀ ਨਾਲ ਹੀ, ਜਿਹਦੀ ਜਿਹਦੇ ਬਾਰੇ ਪੂਰੀ ਜਾਣਕਾਰੀ ਦਿੱਤੀ ਜਾਂਦੀ ਆ। ਜਿਹੜਾ ਇਹ ਮੋਹਰਾ ਨਸਲ ਦਾ ਝੋਟਾ, ਇਹਦੀ ਮਾਂ ਦੀ ਸੂਏ ਦਾ ਦੁੱਧ ਅਠਤਾਲੀ ਚੌਵੀ, ਜਿੱਦਾਂ ਇਹ ਸਾਰਾ ਕੁਝ ਲਿਖਿਆ ਹੋਇਆ ਇਹਨਾਂ ਦਾ। ਇੱਕ ਸੂਏ ਦਾ ਜਿਹੜੀ ਦੁੱਧ ਆ ਇਹਦਾ ਚੌਦਾਂ ਹਜ਼ਾਰ ਅੱਠ ਸੌ ਪੰਦਰਾਂ ਕਿੱਲੋ, ਜਿੱਦਾਂ ਤਿੰਨ ਸੌ ਦਿਨਾਂ ਦੀ ਔਸਤ ਦੇ ਹਿਸਾਬ ਨਾਲ ਇਹ ਦੁੱਧ ਦਿੱਤਾ ਕਰਿਆ ਜਾਂਦਾ ਸੋਲਾਂ ਕਿੱਲੋ ਦੇ ਪਰ ਦਿਨ ਦੇ ਹਿਸਾਬ ਨਾਲ। ਆ ਪਹਿਲੇ ਸੂਏ ਨੀਲੀ ਰਾਵੀ ਨਸਲ ਦੀ ਜਿਹੜੀ ਝੋਟੀ ਸੀ, ਇੱਕ ਦਿਨ ਦਾ ਦਾ ਵੱਧ ਤੋਂ ਵੱਧ ਜਿੱਦਾਂ ਸਾਢੇ ਪੰਦਰਾਂ ਕਿੱਲੋ ਦੋ ਸੌ ਗ੍ਰਾਮ ਦੁੱਧ।
ਬੱਬੀ ਆਪਣਾ ਬੱਬੀ ਪੰਦਰਾਂ ਇੱਕ ਸੌ ਚੌਹੱਤਰ ਤੇ ਭੇਜਣਾ। ਉਹ ਖੜ ਜਾ, ਨੌ ਸੌ ਕਰਨਾ ਦੁੱਧ ਕਰ ਪੱਪੀ ਬਣਵਾ ਲਾ।
ਆ ਗਈ ਸੁਥਰੀ ਮੋਹਰਾ ਨਸਲ ਆ ਗਈ, ਇਹਦੀ ਝੋਟੀ ਤਿਆਰ ਕਰੀ ਹੋਈ ਹੈ ਨੀਲੀ ਰਾਵੀ ਜੀ। ਇਹ ਝੋਟੀਆਂ ਤਿਆਰ ਕਰੀਆਂ ਹੋਈਆਂ ਨੇ ਜੀ ਪੂਰੀ ਵਧੀਆ ਨਸਲ ਦੀਆਂ। ਨੀਲੀ ਰਾਵੀ ਆ ਗਈ ਜੀ ਨਸਲ ਦੀ ਮੱਝ, ਇੱਕ ਦਿਨ ਦਾ ਤੇਈ ਕਿੱਲੋ ਦੁੱਧ ਵੱਧ ਤੋਂ ਵੱਧ।
ਮੈਂ ਜੀ ਤੀਜੇ ਦੀ ਗੱਲ।
ਸਾਰੀ ਇਨਫੋਰਮੇਸ਼ਨ ਇਹਨਾਂ ਦੇ ਉੱਤੇ ਦਿੱਤੀ ਜਾਂਦੀ ਹੈ ਤੇ ਲਿਖੀ ਜਾਂਦੀ ਹੈ।
ਬਈ ਇਹਨੂੰ ਬੈਠਣ
ਨੀਲੀ ਰਾਵੀ ਨਸਲ ਦਾ ਜੀ ਝੋਟਾ। ਬਾਕੀ ਅੱਗੇ ਤੁਹਾਨੂੰ ਹੋਰ ਵੀ ਸਾਰੇ ਪੋਲਟਰੀ ਮੁਰਗੀਆਂ ਬਾਰੇ, ਬੱਕਰੀਆਂ ਦੀ ਨਸਲ ਇਹ ਵੀ ਦਿਖਾਉਣੇ ਸਾਨੂੰ। ਇਹਦੀ ਨਸਲ ਆ ਗਈ ਬੱਕਰੀ ਦੇ ਦੁੱਧ ਪੰਜ ਕਿੱਲੋ ਇੱਕ ਸੌ ਪੰਜਾਹ ਗ੍ਰਾਮ ਪਰ ਦਿਨ। ਆ ਜਿਹੜੀ ਤੁਸੀਂ ਸਾਹਮਣੇ ਦੇਖ ਰਹੇ ਹੋ ਬੱਕਰੀ। ਬਾਕੀ ਵੀਡੀਓ ਦੇ ਨਾਲ ਨਾਲ ਬਣੇ ਰਹੋ, ਤੁਹਾਨੂੰ ਪੂਰਾ ਘੁੰਮ ਫਿਰ ਕੇ ਪੂਰਾ ਇੱਥੋਂ ਦਾ ਮੇਲਾ ਦਿਖਾਉਣੇ ਆ। ਇੱਥੋਂ ਚੂਚੇ ਵੀ ਲੈ ਸਕਦੇ ਜੀ ਮੁਰਗੀਆਂ ਦੇ। ਜਿੱਦਾਂ ਇਹਨਾਂ ਦੇ ਰੇਟ ਲਿਖਿਆ ਹੋਇਆ, ਜਿੱਦਾਂ ਬਲਾਇਲਰ, ਕੜਕਨਾਥ, ਸਾਰੀ ਤਰ੍ਹਾਂ ਦੇ ਤੁਹਾਨੂੰ ਰੇਟ ਵੀ ਦਿਖਾ ਦਿੱਤੇ ਜਿੱਦਾਂ ਵੀਡੀਓ 'ਚ। ਕੜਕਨਾਥ ਹੁੰਦੇ ਆ, ਜਿੱਦਾਂ ਦੇਸੀ ਮੁਰਗੀ ਹੋ ਗਈ, ਬਲੈਲਰ ਹੋ ਗਿਆ, ਸਾਰਿਆਂ ਦੇ ਅਲੱਗ-ਅਲੱਗ ਰੇਟ ਆ। ਜੇ ਕਿਸੇ ਨੇ ਵੀ ਨੇ ਲੈਣਾ ਤਾਂ ਆਪਾਂ ਬੁੱਕ ਕਰਾ ਸਕਦੇ ਹਾਂ।
ਓਏ ਆਂਡੇ ਆਪਾਂ ਕੀ ਕਰਨੇ ਯਾਰ, ਘਰੇ ਫਿਰਦੇ ਰਹਿਣਗੇ। ਹੈਂ? ਕਿੱਥੇ ਆਂਡੇ? ਇਹ ਕਦੋਂ ਭੈਣ ਮਿਲ ਜਾਂਗੇ ਜਾਂ
ਇੱਕ ਆਹ ਆ ਗਈ ਇਹਨਾਂ ਦੀ ਨਸਲ
ਤੁਰਕੀ ਲੈ ਲਓ।
ਤੁਰਕੀ, ਤੁਰਕੀ ਨਸਲ ਦੇ ਆ। ਖਰਗੋਸ਼ ਆ ਗਏ ਜੀ ਅੱਗੇ।
चलो चलो। उनके खाने या फिर इन्होंने जो और उधर गाय है।
ਤੇ ਇਧਰ ਬਫੈਲੋ ਬਾਰੇ ਗਾਈਆਂ ਨੇ ਜੀ ਇਧਰ ਪੂਰੀਆਂ ਵਧੀਆ ਕੁਆਲਿਟੀ ਦੀਆਂ, ਜਿਹੜੀ ਸਾਹਮਣੇ ਤੁਸੀਂ ਵੀਡੀਓ 'ਚ ਦੇਖ ਹੀ ਰਹੇ ਹੋਵੋਗੇ। ਸਾਹਣ ਜੀ ਐਚ ਐਫ ਨਸਲ ਦੀਆਂ ਬੱਸੀਆਂ ਨੇ ਜਿਹੜੀਆਂ ਉਹ ਨੀਚੇ ਬੈਠੀਆਂ ਨੇ। ਕਿੱਦਾਂ ਕੁਆਲਿਟੀ ਤਿਆਰ ਹੁੰਦੀ ਹੈ ਇਹਨਾਂ ਦੀ ਭਰੂਣ ਤਬਾਦਲਾ ਵਿਧੀ ਨਾਲ। ਜਰਸੀ ਨਸਲ ਦੀ ਆ ਗਈ ਜੀ, ਸਾਹਮਣੇ ਤੁਸੀਂ ਦੇਖ ਰਹੇ ਹੋਵੋਗੇ। ਸੂਏ ਦਾ ਦੁੱਧ ਹੈਗਾ ਇਕਤਾਲੀ ਸੌ ਸਤਵੰਜਾ ਲੀਟਰ ਇੱਕ ਸੂਏ ਦਾ। ਪਰ ਦਾ ਦਿਨ ਦਾ ਜਿਹੜਾ ਦੁੱਧ ਹੈਗਾ ਤੇਈ ਕਿੱਲੋ ਚਾਰ ਸੌ ਗ੍ਰਾਮ, ਜਿਹੜੀ ਉਹ ਸਾਹਮਣੇ ਤੁਸੀਂ ਖੜੀ ਆ। ਤੋਂ ਦੋਗਲੀ ਨਸਲ ਦਾ
ਚਾਰ ਦੰਦ ਆ।
ਉਤਪਾਦਨ ਹੈਗਾ ਜੀ ਉਣਹੱਤਰ ਸੌ ਉੱਨੀ ਲੀਟਰ। ਆਹ ਸਾਹਣ ਆ ਗਿਆ ਜੀ, ਪਹਿਲੇ ਸੂਏ ਤੇ ਇਹਦਾ ਉਮਰ ਇਹਦੀ। ਦੋਗਲਾ ਸਾਹਣ ਜੀ, ਐਚ ਐਫ ਨਸਲ ਦਾ। ਇਹ ਹੈਗਾ ਜੀ ਸਤਲੁਜ ਫਾਰਮ ਫਾਰਮ ਵਾਲਿਆਂ ਦਾ। ਠੀਕ ਹੈ ਜੀ। ਜਿਹਨੇ ਮਾਂ ਨੇ ਦੁੱਧ ਕੱਢਿਆ ਸੀਗਾ ਸੂਏ ਦਾ ਸਤਾਨਵੇਂ ਸੌ ਕਿੱਲੋ ਸੂਏ ਦਾ ਪੂਰੇ ਦਾ। ਜਿੱਦਾਂ ਤੁਹਾਨੂੰ ਪੂਰੇ ਕੁਆਲਿਟੀ ਦੇ ਹੀ ਪਸ਼ੂ ਨੇ ਇਹ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਚੱਲਦੇ ਚੱਲਦੇ, ਸਬਸਕ੍ਰਾਈਬ ਕਰ ਦਿਆ ਕਰੋ ਵੀਡੀਓ ਨੂੰ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਇੱਧਰ ਨਾਲ ਹੀ ਪਸ਼ੂਆਂ ਦੇ ਨਾ ਸੀਮਨ ਬਾਰੇ, ਟੀਕਿਆਂ ਬਾਰੇ ਪੂਰੀ ਨੌਲੇਜ ਦਿੱਤੀ ਜਾਂਦੀ ਆ, ਕੀ ਕੀ ਰੇਟ ਮਿਲਦੇ ਹੈਗੇ। ਜਿੱਦਾਂ ਗਾਈਆਂ ਦੇ ਸੀਮਨ ਦੇ ਟੀਕਿਆਂ ਦੇ ਜਿਹੜੇ ਰੇਟ ਅਲੱਗ, ਜਿਵੇਂ ਪੰਜਾਹ ਰੁਪਏ ਤੋਂ ਲੈ ਕੇ ਇੱਦਾਂ ਬਣ ਜਾਂਦੇ ਹੈਗੇ ਸਾਰੇ। ਅਤੇ ਪਿੰਡਾਂ ਦੇ ਵਿੱਚ ਤਾਂ ਡਾਕਟਰ ਬਹੁਤ ਮਹਿੰਗੇ ਮਹਿੰਗੇ ਰੇਟ ਲਾਉਂਦੇ ਆ। ਇੱਥੋਂ ਪੰਜਾਹ ਤੋਂ ਲੈ ਕੇ ਸੌ ਰੁਪਏ ਤੱਕ ਪੂਰਾ ਟੌਪ ਤੋਂ ਟੌਪ ਦਾ ਟੀਕਾ, ਮੋਹਰਾ ਨਸਲ, ਨੀਲੀ ਰਾਵੀ, ਐਂ ਬਫੈਲੋ 'ਚ ਗਾਵਾਂ ਦੇ ਵਿੱਚ ਆ ਜਾਂਦਾ, ਜਿਹੜੇ ਮਰਜ਼ੀ ਲੈ ਲਓ ਪੰਜਾਹ ਰੁਪਏ ਤੋਂ ਟੌਪ ਦਾ। ਜਿੱਦਾਂ ਆਹ ਤੁਹਾਨੂੰ ਮੈਂ ਦਿਖਾਉਣਾ ਇੱਧਰ ਨਸਲ ਸੁਧਾਰ ਪ੍ਰੋਗਰਾਮ ਜਿੱਦਾਂ ਹੁੰਦਾ।
ਤੇ ਬਾਕੀ ਬਾਈ ਨਾਲ ਅਸੀਂ ਗੱਲ ਕਰੀ ਸੀ ਵੀ ਤੁਸੀਂ ਸਿਲੰਡਰ ਤੇ ਗੈਸ ਤੁਸੀਂ ਆਪਦੀ ਲੈ ਕੇ ਆਉਣੀ ਆ, ਤੇ ਪੰਜਾਹ ਪੰਜਾਹ ਰੁਪਈਏ ਨੂੰ ਟੀਕਾ ਪੂਰੀ ਮੋਹਰਾਂ ਨਾਲ ਵਧੀਆ ਕੁਆਲਿਟੀ ਦੇ ਮਤਲਬ ਆਪਾਂ ਟੀਕੇ ਲਿਆ ਸਕਦੇ ਹਾਂ, ਲੈ ਸਕਦੇ ਹਾਂ। ਤੇ ਇਹ ਯੂਨੀਵਰਸਿਟੀ ਦੇ ਵਿੱਚੋਂ ਬਗੈਰ ਮੇਲੇ ਤੋਂ ਵੀ ਆਪਾਂ ਲੈ ਸਕਦੇ ਆਂਗੇ, ਵੀ ਸ਼ਨੀਵਾਰ ਤੇ ਐਤਵਾਰ ਦੀ ਸਿਰਫ ਛੁੱਟੀ ਹੁੰਦੀ ਆ, ਤੇ ਬਾਅਦ ਵਿੱਚ ਵੀ ਆ ਕੇ ਆਪਾਂ ਲਿਆ ਸਕਦੇ ਆਂਗੇ। ਤੇ ਸਾਹਮਣੇ ਜੀ ਸੂਰ ਫਾਰਮਿੰਗ ਬਾਰੇ ਲਾਹੇਵੰਦ ਧੰਦਾ ਕਿੱਦਾਂ ਬਣਾ ਸਕਦੇ ਆਂਗੇ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਣੀ ਇੱਧਰ ਸਟਾਲਾਂ ਲੱਗੀਆਂ ਹੋਈਆਂ ਜਿਹੜੀਆਂ ਗਾਹਾਂ ਪਸ਼ੂ ਪਾਲਣ ਵਿਭਾਗ ਦੇ ਮਤਲਬ ਸਰਕਾਰ ਤੇ ਇਹਨਾਂ ਦੇ ਮਤਲਬ ਅਫਸਰਿੰਗ ਸਾਰੇ ਅਫਸਰ ਬੈਠੇ ਹੁੰਦੇ ਨੇ ਵੀ ਕਿੱਦਾਂ ਆਪਾਂ ਇਹਨਾਂ ਨੂੰ ਲਾਹੇਵੰਦ ਧੰਦਾ ਬਣਾ ਸਕਦੇ ਹਾਂ ਤੇ ਕਿੱਦਾਂ ਲੋਨ ਕਰਾਉਣਾ ਇਹਨਾਂ 'ਤੇ ਜਾਂ ਕੋਈ ਕਿੱਦਾਂ ਫਾਰਮ ਬਣਾਉਣਾ ਗਾ, ਉਹਦੇ ਬਾਰੇ ਪੂਰੀ ਜਾਣਕਾਰੀ ਦਿੱਤੀ ਜਾਂਦੀ ਹੈ। ਨਾਲ ਹੀ ਮੱਛੀ ਪਾਲਣ ਆ ਗਿਆ ਇਹਨਾਂ ਦਾ, ਮੱਛੀ ਪਾਲਣ ਬਾਰੇ ਵੀ ਪੂਰੀ ਜਾਣਕਾਰੀ ਦਿੱਤੀ ਜਾਂਦੀ ਹੈ। ਇੱਦਾਂ ਡਾਇਰੀ ਵਿਕਾਸ ਡਾਇਰੀ ਪੰਜਾਬ ਡਾਇਰੀ ਵਿਕਾਸ ਬੋਰਡ ਵੱਲੋਂ ਮਤਲਬ ਇਹਨਾਂ ਦੀ ਕੋਈ ਵੀ ਸਕੀਮਾਂ ਆਉਂਦੀਆਂ ਨੇ, ਉਹ ਸਾਰੀਆਂ ਹੀ ਪ੍ਰੋਵਾਈਡ ਕਰਾਈਆਂ ਜਾਂਦੀਆਂ ਨੇ ਇੱਥੇ ਜਿਹੜੇ ਵੀ ਆਉਂਦੇ ਆ ਮਤਲਬ ਕਿਸਾਨ ਭਰਾ ਸਾਰਿਆਂ ਨੂੰ, ਸਾਰੇ ਭਰਾਵਾਂ ਨੂੰ ਸਹੂਲਤਾਂ ਪ੍ਰੋਵਾਈਡ ਕਰੀਆਂ ਜਾਂਦੀਆਂ ਨੇ। ਇੱਥੇ ਹੀ ਸਾਰੀਆਂ ਹੀ ਸਟਾਲਾਂ ਇੱਧਰ ਅਲੱਗ-ਅਲੱਗ ਲਾਈਆਂ ਹੋਈਆਂ ਨੇ। ਇੱਧਰ ਹੀ ਪਸ਼ੂਆਂ ਦਾ ਇੱਧਰ ਮੇਨ ਮੇਲੇ ਦੀ ਸਟੇਜ ਲਾਈ ਹੋਈ ਆ ਤੇ ਸਟੇਜ ਦੇ ਵਿੱਚ ਵੀ ਪਸ਼ੂਆਂ ਬਾਰੇ ਪੂਰੀ ਜਾਣਕਾਰੀ ਦਿੱਤੀ ਜਾਂਦੀ ਆ।
ਮੈਂ ਆ ਰਹੀ ਵੈਸੇ ਸਟੂਡੈਂਟਸ ਹੈਗੇ ਉੱਥੇ।
ਤੇ ਕ੍ਰਿਸ਼ੀ ਵਿਗਿਆਨ ਕੇਂਦਰ ਇਹਨਾਂ ਦੇ ਮਤਲਬ ਵੀ ਸਾਰੀ ਜਾਣਕਾਰੀ ਦਿੱਤੀ ਜਾਂਦੀ ਆ ਮਧੂ ਮੱਖੀਆਂ ਬਾਰੇ, ਸੰਯੁਕਤ ਮੱਛੀ ਤੇ ਮੁਰਗੀ ਪਾਲਣ ਬਾਰੇ ਵੀ। ਇੱਧਰ ਵੀ ਮੀਂਹ ਨੂੰ ਪਾਣੀ ਨੂੰ ਇਕੱਠਾ ਕਿੱਦਾਂ ਕਰਨਾ, ਪੂਰੀ ਜਾਣਕਾਰੀ ਦਿੱਤੀ ਜਾਂਦੀ ਹੈ ਇੱਧਰ। ਸ਼ਹਿਦ ਤਿਆਰ ਕਰਿਆ, ਸਬਜ਼ੀਆਂ ਦੀ ਪਨੀਰ ਟਰਾਂਸਪਲਾਂਟਰ ਕਿੱਦਾਂ ਕਰ ਸਕਦੇ ਹਾਂ, ਸਾਰੀਆਂ ਸਟਾਲਾਂ 'ਤੇ ਪੂਰੀ ਜਾਣਕਾਰੀ ਦਿੱਤੀ ਜਾਂਦੀ ਹੈ।
ਤੁਸੀਂ ਉਹਨੂੰ ਜਿਹੜਾ ਫਲੈਟ ਕਰਨ ਦੀ ਪਹਿਲੀ
ਆ ਗੰਡੋਇਆਂ ਦੀ ਖਾਦ ਬਾਰੇ ਆ ਗਈ ਜੀ ਜਾਣਕਾਰੀ।
ਉਹਨਾਂ ਦਾ ਖੁਰਾਕ ਦਾ ਹੋ ਗਿਆ, ਬੱਚਾ ਹੋ ਗਿਆ। ਦਸਵੇਂ ਦਿਨ ਉਹਨੂੰ ਜਿਹੜੀ ਆ ਮਲਾਪ ਵਾਲੀ ਜਿਹੜੀ ਆ ਗੋਲੀ ਦੀ ਪਹਿਲੀ ਖੁਰਾਕ ਦੇ ਦੇਣੀ ਆ। ਤੁਸੀਂ ਇਹਦੇ ਲਈ ਪਿਪਰਾ ਵੀ ਕਰ ਸਕਦੇ ਹੋ, ਤੁਸੀਂ ਇਹਦੇ ਲਈ ਪੈਰੈਂਟਲ ਦਵਾਈ ਦੇ ਸਕਦੇ ਹੋ, ਆਈਵਰਮੈਕਟਿਨ ਦੇ ਸਕਦੇ ਹੋ।
ਬਾਕੀ ਉੱਧਰ ਮੇਨ ਸਟੇਜ ਆ ਗਈ,
ਪਹਿਲੀ ਖੁਰਾਕ ਤੋਂ ਪੰਦਰਾਂ ਦਿਨ ਬਾਅਦ ਜੇ ਆਪਾਂ ਦੇ ਦਈਏ ਤੇ ਮਲਾਪ ਹੋਣ ਦਾ ਜਿਹੜਾ ਖਦਸ਼ਾ ਜਿਹੜਾ ਵਾ ਉਹ ਪੰਜਾਹ ਤੋਂ ਪੈਂਹਠ ਪ੍ਰਤੀਸ਼ਤ ਤੱਕ ਜਿਹੜਾ ਘੱਟ ਹੈ।
ਉੱਧਰ ਬੱਕਰੀਆਂ ਬਾਰੇ ਜਾਣਕਾਰੀ ਹੈ, ਸਟਾਲ ਲਾਈ ਗਈ ਹੈ।
ਉਸ ਤੋਂ ਬਾਅਦ ਤੀਜੀ ਖੁਰਾਕ ਜਦੋਂ ਜਾਨਵਰ
ਸ਼ੁੱਧ ਸਿਹਤ ਕਹਿੰਦੇ ਸ਼ੁੱਧ ਸਿਹਤ ਇੱਥੋਂ ਖਰੀਦੋ ਜੀ, ਤਿੰਨ ਸੌ ਪੰਦਰਾਂ ਰੁਪਏ ਕਿਲੋ ਤੇ ਇੱਕ ਸੌ ਸੱਠ ਦਾ ਅੱਧਾ ਕਿਲੋ।
ਤੀਸਰੀ ਖੁਰਾਕ ਜੇ ਦੇਤੀ ਜਾਵੇ ਡਾਕਟਰੀ ਸਲਾਹ ਨਾਲ, ਤੇ ਮਲਾਪ ਹੋਣ ਦੇ ਜਿਹੜੇ ਚਾਂਸ ਆ ਉਹ
ਨੱਬੇ ਪ੍ਰਤੀਸ਼ਤ ਤੱਕ ਜਿਹੜੇ ਆ ਘੱਟ ਜਾਂਦੇ। ਹੁਣ ਇਹਦੇ ਵਿੱਚ ਆਪਾਂ ਬੱਚਿਆਂ ਨੂੰ ਤੇ ਬਚਾ ਲਿਆ।
ਬਾਕੀ ਤੁਹਾਨੂੰ ਸਟਾਲਾਂ ਮੇਲਾ ਘੁੰਮ ਫਿਰ ਕੇ ਦਿਖਾਈ ਰਿਹਾ। ਆਹ ਮੇਨ ਸਟੇਜ ਆ ਗਈ ਇੱਧਰ।
ਉਹ ਜਦੋਂ ਪਸ਼ੂ ਸੂ ਪੈਂਦਾ
ਪਸ਼ੂ ਪਾਲਣ ਦੀ ਮੇਲਾ ਜਿਹੜਾ ਤੇਰਾਂ ਚੌਦਾਂ ਸਤੰਬਰ ਨੂੰ ਹੀ ਨਾਲ ਹੀ ਲਾਇਆ ਜਾਂਦਾ ਜੀ ਉੱਧਰ।
ਤੂੜੀ ਨਿਕਲਦੀ ਰਹਿਣੀ ਜ਼ਰੂਰੀ ਆ। ਤੇ ਮਾਂ ਨੂੰ ਵੀ ਆਪਾਂ ਨੂੰ ਕਿਰਮ ਰਹਿਤ ਕਰਨਾ ਚਾਹੀਦਾ, ਬਿਲਕੁਲ। ਗੱਭਣ ਪਸ਼ੂ ਨੂੰ ਵੀ ਤੁਹਾਨੂੰ ਕਿਰਮ ਰਹਿਤ ਕਰਨਾ ਚਾਹੀਦਾ। ਤੁਹਾਨੂੰ ਪਤਾ ਵਾ ਕਿ ਜਿਹੜੀ ਗਾਂ ਵਾ,
ਪਸ਼ੂਆਂ ਦੀ ਬਿਮਾਰੀਆਂ ਬਾਰੇ, ਗੱਭਣ ਰਹਿਣ ਬਾਰੇ ਪੂਰੀ ਜਾਣਕਾਰੀ ਦਿੱਤੀ ਜਾਂਦੀ ਹੈ ਜੀ।
ਜਰੇਬਾ ਵਾ, ਉਹ ਨੌ ਮਹੀਨੇ ਨੌ ਦਿਨ ਤੇ ਦਸ ਮਹੀਨੇ ਦਸ ਦਿਨ ਹੁੰਦਾ।
ਤੇਰਾਂ ਤੇ ਚੌਦਾਂ ਸਤੰਬਰ ਨੂੰ ਲੱਗ ਰਹੀ ਹੈ ਮੇਲਾ।
ਇਹਨੂੰ ਆਪਾਂ ਤਿੰਨ ਕਮਾਇਆਂ 'ਚ ਵੰਡ ਸਕਦੇ ਹਾਂ।